ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗ੍ਰੰਥਗੜ੍ਹ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਤਿੰਨ ਝੋਟੀਆਂ ਸੇਲ ਕਰਨੀਆਂ, ਬਹੁਤ ਹੀ ਸੋਹਣੀਆਂ ਸੁਨੱਖੀਆਂ ਚੰਗੀ ਕੁਆਲਿਟੀ ਦੀਆਂ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਹਰ ਵੇਲੇ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ।
ਕੀ ਹਾਲ ਚਾਲ ਆ ਜੀ?
ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਵਧੀਆ ਵਧੀਆ, ਚੜ੍ਹਦੀ ਕਲਾ ਜੀ। ਤੇ ਕਿੰਨੀਆਂ ਝੋਟੀਆਂ ਅੱਜ?
ਤੇ ਅੱਜ ਵੀਰ ਜੀ ਆਪਣੇ ਕੋਲ ਝੋਟੀਆਂ ਦੇ ਚਾਰ ਹੀ ਤੇ ਇੱਕ ਸੇਲ ਹੋ ਗਈ ਆ।
ਹਾਂਜੀ, ਠੀਕ ਹੈ ਜੀ, ਠੀਕ ਆ,
ਹਾਂਜੀ, ਤੇ ਤਿੰਨ ਝੋਟੀਆਂ ਵਾ ਹੁਣ ਆਪਣੇ ਕੋਲ।
ਠੀਕ ਆ
ਹਾਂਜੀ, ਤੇ ਸਭ ਤੋਂ ਪਹਿਲਾਂ Bhinder dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ ਕਰਦੇ ਆ ਦਿਲੋਂ ਜਿਹੜੇ ਪਿਆਰ ਕਰਦੇ ਆ ਤੇ ਜਿਹੜੇ ਵੀਡੀਓ ਦੀ ਵੇਟ ਕਰਦੇ ਆ, ਫੋਨ ਕਰ ਕਰਕੇ ਪੁੱਛਦੇ ਆ ਵੀ ਕਦੋਂ ਵੀਡੀਓ ਪਾਉਣੀ ਆ।
ਜੀ। ਜੀ,
ਬਹੁਤ ਜ਼ਿਆਦਾ ਭੈਣ
ਬਿਲਕੁਲ ਜੀ, ਬਿਲਕੁਲ।
ਹਾਂਜੀ
ਭਰਾਵਾਂ ਨੇ ਸਹਿਯੋਗ ਦਿੱਤਾ ਪਿਛਲੀ ਵੀਡੀਓ ਤੇ, ਸਾਰਾ ਹੀ ਮਾਲ ਹੀ ਭਾਜੀ ਸੇਲ ਹੋ ਗਿਆ ਆਪਣਾ।
ਠੀਕ ਹੈ ਜੀ,
ਤੇ ਵੀਡੀਓ ਜਾਂ ਬਹੁਤ ਜ਼ਿਆਦਾ ਫੋਨ ਡੇ ਵੀ ਵੀਡੀਓ ਪਾਓ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਆ।
ਹਾਂਜੀ, ਆਇਆ ਟੌਪ ਕਲਾਸ ਝੋਟੀਆਂ ਲਿਆਂਦੀਆਂ ਦੋ ਦੋ ਦੰਦ, ਚਾਰ ਚਾਰ ਦੰਦ।
ਹਾਂਜੀ।
ਫੋਨ ਨੰਬਰ ਦੱਸ ਦਿਓ ਆਪਣਾ ਕਰਾਂ ਜੀ।
ਫੋਨ ਨੰਬਰ ਵੀਰ ਜੀ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ ਤੇ ਐਡਰੈਸ ਆਪਣਾ ਹੈਗਾ ਜੀ ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ,
ਤੇ ਵੀਰ ਜੀ ਪਿੰਡ ਆਪਣਾ ਪੈਂਦਾ ਬਟਾਲੇ ਤੋਂ ਕਾਦੀਆਂ ਰੋਡ ਤੇ ਪੈਂਦਾ ਵਾ।
ਠੀਕ ਹੈ ਜੀ,
ਬਟਾਲਿਓਂ ਪੈਂਦਾ ਛੇ ਸੱਤ ਕਿਲੋਮੀਟਰ, ਕਾਦੀਆਂ ਤੋਂ ਵੀ ਛੇ ਸੱਤ ਕਿਲੋਮੀਟਰ।
ਠੀਕ ਹੈ ਜੀ।
ਜੇ ਕਿਸੇ ਨੇ ਜਲੰਧਰ ਲੁਧਿਆਣੇ ਲਵਾਉਣਾ ਵਾ ਤੇ ਉਹ ਵੀਰ ਜੀ ਸਿੱਧਾ ਰਈਏ, ਰਈਏ ਤੋਂ ਸਿੱਧਾ ਬਟਾਲੇ ਆ ਸਕਦਾ। ਅੰਮ੍ਰਿਤਸਰ ਜਾਂ ਤਰਨਤਾਰਨ ਵਾਲੀ ਸਾਈਡ ਤੋਂ ਵੀ ਆਉਣਾ ਤੇ ਸਿੱਧਾ ਬਟਾਲੇ, ਬਟਾਲਿਓਂ ਛੇ ਸੱਤ ਕਿਲੋਮੀਟਰ ਤੇ ਪਿੰਡ ਆ।
ਮੇਨ ਸਾਰੇ ਪਾਸਿਓਂ ਬਟਾਲੇ ਆ ਜੇ ਬੰਦਾ,
ਹਾਂਜੀ ਹਾਂਜੀ,
ਬਟਾਲੇ ਆ ਜੇ। ਇਧਰੋਂ ਜੇ ਕਿਸੇ
ਬਟਾਲੇ
ਬਟਾਲੇ ਉਹ ਆ ਗਏ ਜਿੱਥੇ
ਨੇ
ਆ ਕੇ ਪੁੱਛ ਲੇ।
ਮਰਜ਼ੀ ਆ ਜੀ।
ਹੁਸ਼ਿਆਰਪੁਰ ਵਾਲੀ ਸਾਈਡ ਤੋਂ ਆਉਣਾ ਵਾ ਤੇ ਵੀਰ ਜੀ ਹਰਚੋਵਾਲ, ਹਰਚੋਵਾਲ ਤੋਂ ਪੰਦਰਾਂ ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਅੱਜ ਤੋਂ ਕਰੀਏ ਸ਼ੁਰੂਆਤ ਝੋਟੀ ਤੋਂ, ਹਨਾ?
ਵੇਖੋ ਜੱਤ ਵਾਲੀ ਕਿਹੜੀ
ਇਹ ਵੀਰ ਜੀ ਪਹਿਲਣ ਆ।
ਅੱਛਾ, ਪਹਿਲਾ ਸੂਆ,
ਦੋ ਦੰਦ।
ਹਾਂਜੀ, ਪਹਿਲਾ ਸੂਆ ਤੇ ਦੋ ਦੰਦ।
ਦੋ ਦੰਦ ਆ ਝੋਟੀ ਮੂੰਹ ਤੋਂ।
ਹਾਂਜੀ,
ਹਾਂਜੀ, ਤਾਜੀ ਸੂਈ ਭਾਜੀ, ਕੱਟੀ ਮਗਰ ਆ, ਕੱਟੀ ਵਿਖਾ ਲਓ,
ਆਹ ਕੱਟੀ ਇਹਦੀ,
ਆਹ ਕੱਟੀ ਜੀ, ਆਹ ਵੀਰ ਜੀ ਅਜੇ
ਕੱਟੀ ਮਗਰ ਆ ਭਾਜੀ।
ਆਹ ਵੇਖੋ ਜੀ, ਕਿੰਨੇ ਕੁ ਦਿਨਾਂ ਦੀ ਹੋ ਗਈ ਇਹ?
ਕੂਲੀ ਆ, ਮਤਲਬ
ਇਹ ਭਾਈ ਤਿੰਨਾਂ ਚੌਵਾਂ ਦਿਨਾਂ ਦੀ ਆ, ਹਜੇ ਤੇ ਬੋਲੇ ਤੇ ਹੀ ਆ ਕੱਟੀ।
ਤਿੰਨਾਂ ਚਵਾਂ ਦਿਨਾਂ ਦਾ ਸੂਆ ਇਹਦਾ ਵੀਰ ਜੀ ਅਜੇ।
ਠੀਕ ਹੈ ਜੀ।
ਹਾਂਜੀ,
ਹਾਂਜੀ ਹਾਂਜੀ, ਬੋਲਾ ਭਾਜੀ ਸੱਤ
ਤੇ ਕਿੰਨਾ ਵਾ ਬੋਲਾ ਇਹਦੇ ਕੋ?
ਬੋਲਾ ਵੀਰ ਜੀ ਅਜੇ ਹੈਗਾ ਵਾ ਨੌ ਕਿਲੋ ਆ।
ਨੌ ਕਿਲੋ।
ਹਾਂਜੀ,
ਬਾਕੀ ਸੋਹਣੀ ਸੁਨੱਖੀ, ਪਿੱਠ ਪੁੜਾ ਵੇਖੋ ਕਿੱਡਾ ਚੌੜਾ ਵਾ, ਸਿੰਗ ਦੀ ਕੁਆਲਿਟੀ ਵੇਖੋ ਜੀ, ਸੋਹਣੀ
ਮੈਂ ਨਾ ਭਾਜੀ ਐ ਯਾਦ ਵਾਲੀ ਵੇਖੋ, ਕਹਿ ਦਿੰਦੇ ਆ ਵੀ ਵੇਖੋ
ਇਹ ਜਿਹੜੀ
ਹੈ ਜੀ
ਐ ਯਾਰੀ
ਆਪਾਂ
ਮੂੰਹ।
ਬਾਤ ਸਪੈਸ਼ਲ
ਝੋਟੀ ਪਾਈ ਨਾ ਪਿਛਲੀ ਵੀਡੀਓ ਤੇ, ਉਹ ਸੇਲ ਹੋ ਗਈ ਸੀ ਤੇ ਭੈਣ ਭਰਾ ਬੜੇ ਮੰਗਦੇ ਸੀ ਉਹ ਝੋਟੀ, ਤੇ ਇਹ ਸੇਮ ਡਿਟੋ ਕਾਪੀ ਆ ਉਹਦੀ।
ਹਾਂਜੀ ਹਾਂਜੀ, ਉਹਦੇ ਵਰਗੀ ਹੈ ਵੀ
ਹਾਂਜੀ, ਇਹਦਾ ਸਗੋਂ ਜਿਹੜਾ ਲੇਵਾ ਵੇਖੋ ਕਿੱਡਾ ਕੁਆਲਿਟੀ ਵਾਲਾ ਵਾ।
ਜੀ। ਜੀ ਜੀ ਜੀ।
ਹਾਂਜੀ,
ਬਾਕੀ ਸੋਹਣੀ ਆ ਜੀ, ਬਾਕੀ ਸ਼ਰੀਫ ਆ, ਸੋਹਣੀ ਸੁਨੱਖੀ, ਥਾਣ ਬੜਾ ਚੰਗਾ ਲੱਗਾ ਜੀ।
ਐ ਜੱਤ ਵਾਲੀ ਆ ਭਾਜੀ, ਐ ਮੋਹਰਾ ਚ ਪਿਓਰ ਆ ਭਾਜੀ।
ਆ ਵੇਖੋ, ਥਾਣ ਦੀ ਕੁਆਲਿਟੀ ਵੀ ਸੋਹਣੀ ਆ।
ਅਜੇ ਵੀਰ ਜੀ
ਇੱਕ ਵਾਰੀ ਵਿਖਾ ਦੋ ਖੋ, ਕਹਿ ਦਿੰਦੇ ਨੇ ਮੋਹਰਾ ਚ ਵੀ ਮਗਰੋਂ ਪਤਲੀ ਹੋਵੇ ਤੇ ਮਗਰੋਂ ਚੌੜੀ।
ਤੋਰ ਦੇ ਕੋਈ ਨਹੀਂ, ਇੱਕ ਫੇਰ ਤੋਰ ਦੇ ਜੀ। ਜੀ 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 ਜੀ।
ਇੱਕ ਵਾਰੀ ਫੇਸ ਕੁਆਲਿਟੀ ਵਿਖਾ ਦਿਓ, ਫਿਰ ਭੈਣ ਭਰਾ ਆਂਦੇ ਸਾਨੂੰ ਵੀਡੀਓ ਪਾਓ, ਐ ਤਸੱਲੀ ਜੀ ਨਾ ਕਰਕੇ।
ਆ ਵੇਖੋ, ਲੈ ਜਾਓ, ਲੈ ਜਾਓ ਬੰਦ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਾਜੀ
ਦੁੱਧ ਵੀਰ ਜੀ ਆਪਾਂ ਹੁਣ ਵੀ ਕਹਿਣ ਨੂੰ ਦਸ ਕਿਲੋ ਕਹਿ ਦਈਏ, ਬਾਰਾਂ ਕਹਿ ਦਈਏ, ਨੌ ਨੌ ਲੀਟਰ ਆ ਇਸ ਟਾਈਮ ਤੇ।
ਇਸ ਟਾਈਮ ਤੇ ਨੌ ਲੀਟਰ ਵਾ।
ਤੇ ਅਜੇ ਝੋਟੀ ਮੈਲੇ ਤੇ ਚੱਲੀ ਤੇ ਰਮਾਨ ਨਾਲ ਤੇਰਾਂ ਚੌਦਾਂ ਕਿਲੋ ਦੁੱਧ ਚਵਾਊਗੀ।
ਠੀਕ ਆ,
ਬਹੁਤ ਗਾ ਭਾਜੀ, ਗਰੰਟੀ ਤੇ ਝੋਟੀ ਆਈ ਆ।
ਆਪਾਂ ਅਜੇ ਬਹੁਤ ਮੰਨ ਲਓ ਵੀ ਤੇਰਾਂ ਕਿਲੋਆਂ ਦੀ ਗਰੰਟੀ ਤੇ ਝੋਟੀ ਸਾਡੇ ਕੋਲ ਆਈ ਆ, ਤੇ ਕੋਈ ਬਾਰਾਂ ਦੀ ਕਰਕੇ ਲੈ ਜੇ ਸਾਡੇ ਕੋਲੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਵੀ ਭਿੰਡਰ ਸਾਹਿਬ ਤੁਹਾਨੂੰ ਪਤਾ ਆਪਣੇ ਮੁੱਲ ਜਾਇਜ਼ ਹੀ ਹੁੰਦੇ ਆ।
ਜੀ ਦੱਸੋ ਜੀ।
ਮੁੱਲ ਤੇ ਕਰਨ ਨੂੰ ਕਰ ਲਈਏ ਭਾਵੇਂ ਇੱਕ ਪੈਂਤੀ ਕਰ ਲਈਏ, ਇੱਕ ਤੀਹ ਕਰ ਲਈਏ, ਮੁੱਲ ਇਹਦਾ ਇੱਕ ਪੱਚੀ, ਤੇ ਉਹਦੇ ਚੋਂ ਭਿੰਡਰ ਸਾਹਿਬ ਤਿੰਨ ਹਜ਼ਾਰ ਰੁਪਈਆ ਛੋਟ ਬਸ।
ਹਾਂਜੀ ਜੀ, ਠੀਕ ਹੈ ਜੀ। ਇੱਕ ਤੇਈ, ਇੱਕ ਤੇਈ ਦੀ, ਇੱਕ ਬਾਈ ਦੀ, ਤੇ ਵੀਰ ਨੇ ਕਰਨੀ ਛੋੜ ਜੇ
ਇੱਕ ਤੇ ਇੱਕ ਬਾਈ ਦੀ, ਬਾਈ ਦੀ, ਇੱਕ ਬਾਈ ਦੀ।
ਇੱਕ ਹਜ਼ਾਰ ਰੁਪਈਆ ਭਾਜੀ ਕਰ ਦਾਂਗੇ।
ਇੱਕ ਵੀਹ ਦੀ ਕਰਦੇ,
ਉਹ ਇੱਕ ਹਜ਼ਾਰ ਰੁਪਈਆ ਤੁਹਾਡੇ ਕਰਕੇ ਕਰਤਾ ਜੀ, ਜੇ ਛੋਟ ਇੰਨੇ ਦੀ ਕੋਈ ਝੋਟੀ ਦੇਣੀ ਨਹੀਂ ਭਾਜੀ।
ਮੈਂ ਨਾ ਭਿੰਡਰ ਸਾਹਿਬ ਪਰ ਇੱਕ ਵੀਹ ਦੀ।
ਇੱਕ ਵੀਹ ਦੀ ਜਾਣ
ਭਿੰਡਰ
ਹਾਂਜੀ ਵੀਰ ਜੀ।
ਦੇਗਾ, ਸੋਹਣੀ ਆ
ਸਾਹਿਬ, ਬਹੁਤ ਜ਼ਿਆਦੀ ਸਪੈਸ਼ਲ ਕੱਟੀ ਆ, ਜਿਹੜਾ ਲੈ ਕੇ ਯਾਦ ਕਰੂਗਾ ਕੱਟੀ।
ਪਤਾ ਬਾਹਰ ਇਹ ਵੀਰ ਜੀ ਆਪਣਾ ਜਿਹੜਾ ਪ੍ਰਾਈਜ਼ ਫਿਕਸ ਆ, ਕਿਉਂਕਿ ਭੈਣ ਭਰਾ ਬਾਅਦ ਕਸਾਈਆਂ 'ਚ ਪੈ ਜਾਂਦੇ ਆ।
ਜੀ। ਜੀ ਜੀ, ਠੀਕ ਹੈ ਜੀ।
ਆਪਾਂ ਮਾਲ ਮੁੱਲ ਹੀ ਲੈਣਾ, ਕੁਆਲਿਟੀ ਤੇ ਰੁਪਈਏ ਅਸੀਂ ਲਾਉਨੇ ਆ, ਤੇ ਜਿੰਨੇ ਲੈਣੀ ਕੁਆਲਿਟੀ ਵੇਖ ਕੇ ਲਵੇ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਕੁਆਲਿਟੀ ਵੇਖ ਕੇ ਲੈਣੀ, ਮਗਰ ਵੀ ਕੱਟੀ ਆ, ਡਬਲ ਫਾਇਦਾ ਜੇ।
ਵੇਖੋ ਭਾਜੀ, ਇੱਕ ਵਾਰ ਵੇਖੋ ਫੇਸ ਕੁਆਲਿਟੀ ਕੱਟੀ ਆ ਭਾਜੀ।
ਹਾਂਜੀ।
ਦੂਜੇ ਨੰਬਰ ਵਾਲੀ ਬਾਰੇ ਦੱਸੀਏ ਜੀ।
ਦੂਜਾ ਭਾਜੀ ਚਾਰ ਦੰਦ ਦੋਂਦੀ।
ਇਹ ਵੀ ਵੀਰ ਜੀ ਇਹ ਹੈਗੀ ਚਾਰ ਦੰਦ, ਚਾਰ ਦੰਦ ਆ ਇਹ।
ਠੀਕ ਹੈ, ਚਾਰ ਦੰਦ।
ਹਾਂਜੀ, ਇਹ ਵੀ ਪਹਿਲੇ ਸੂਏ ਵੀਰ ਜੀ।
ਅੱਛਾ, ਪਹਿਲਾ ਸੂਆ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ ਇਹਨੂੰ?
ਇਹਨੂੰ ਭਾਜੀ ਚਾਰ ਪੰਜ ਦੇਣੀ ਇਹਨੂੰ।
ਇਹਨੂੰ ਇਹਨੂੰ ਵੀਰ ਜੀ ਪੰਜ ਦਿਨ ਹੋ ਗਏ ਆ।
ਅੱਛਾ, ਪੰਜ ਦਿਨ ਹੋ ਗਏ ਆ।
ਹਾਂਜੀ ਵੀਰ ਜੀ।
ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਵੀਰ ਜੀ ਕੱਟਾ ਵਾ।
ਮਗਰ ਕੱਟਾ ਭਾਜੀ।
ਕਿਹੜਾ ਕੱਟਾ ਇਹਦਾ ਬੈਠਾ ਜਿਹੜਾ?
ਹਾਂਜੀ।
ਆ ਜੀ ਛਿੱਕੀ ਪਈ।
ਆ ਜੀ, ਆ ਜੀ।
ਆ ਜਿਹੜਾ ਕੱਟਾ ਜੀ।
ਹਾਂਜੀ।
ਠੀਕ ਹੈ ਜੀ।
ਵਿਖਾਓ ਭਿੰਡਰ ਸਾਹਿਬ, ਬਹੁਤ ਜ਼ਿਆਦੀ ਕੱਟੀ ਚੰਗੀ ਆ।
ਆਹ ਵੇਖੋ ਜੀ, ਝੋਟੀ ਵੀ ਚੈੱਕ ਕਰੋ, ਝੋਟੀ ਸੋਹਣੀ ਆ।
ਚਵਾ ਗੂਠੇ ਗੂਠੇ ਜਿੱਡਾ ਪੋਲਾ ਹੋਊਗਾ।
ਆਹ ਵੇਖੋ ਜੀ,
ਚਵਾ ਤੇ ਪਸਮਾ ਇੱਕ ਨੰਬਰ।
ਆਹ ਵੇਖੋ ਜੀ, ਥਣ ਵੀ ਸੋਹਣੇ ਲੱਗੇ ਇਹਨੂੰ,
ਚਵਾ ਦੀ ਨਾ ਮੈਂ ਕੋਈ ਮਾੜੀ ਹੋਊ ਆਪਣੀ।
ਹਾਂਜੀ
ਬੇਲ ਦੀ ਵੀ ਲੰਮੀ ਹੈ ਜੀ।
ਹਾਂਜੀ ਵੀਰ ਜੀ।
ਆਹ ਵੇਖੋ ਜੀ।
ਐ ਭਿੰਡਰ ਸਾਹਿਬ ਵਿਖਾਓ, ਬਹੁਤ ਜ਼ਿਆਦਾ ਚਵਾ ਮੋਟਾ ਲੱਗਾ ਝੋਟੀ।
ਹਾਂਜੀ ਹਾਂਜੀ, ਠੀਕ ਆ। ਆ ਜਾਓ, ਮੋੜ ਲਓ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ ਇਹ?
ਇੱਧਰ ਦੇਖੋ
ਦੁੱਧ ਵੀਰ ਜੀ ਇਹਦੇ ਕੋਲੋਂ ਇਸ ਟਾਈਮ ਤੇ ਤੇ ਦਸ ਕਿਲੋ ਆ।
ਦੁੱਧ ਭਾਜੀ
ਅੱਛਾ
ਹਾਂਜੀ, ਤੇ ਦੁੱਧ ਇਹਨੇ ਵੀ ਬਾਰਾਂ ਤੇਰਾਂ ਕਿਲੋ ਚਵਾ ਜਾਣਾ ਵੀਰ ਜੀ।
ਅੱਛਾ, ਬਾਰਾਂ ਤੇਰਾਂ ਕਿਲੋ ਚਵਾ ਜਾਣਾ। ਠੀਕ ਹੈ ਜੀ। ਤੇ ਕਿੰਨਾ ਕਰਨਾ ਮੁੱਲ ਇਹਦਾ ਜੀ?
ਮੁੱਲ ਭਿੰਡਰ ਸਾਹਿਬ ਇਹਦਾ ਤੇ ਕਰਦੇ ਆ ਇੱਕ ਪੰਦਰਾਂ।
ਹਾਂਜੀ, ਤੇ ਦਓਗੇ ਕਿੰਨੇ ਦੀ?
ਹਾਂਜੀ। ਉਹਦੇ ਚੋਂ ਪੰਜ ਹਜ਼ਾਰ ਛੋਟ, ਇੱਕ ਦਸ ਦੀ ਝੋਟੀ ਦੇ ਦਾਂਗੇ।
ਤੇ ਵੀਰਾਂ ਦਾ ਮੈਂ ਵੀ ਛੋੜ ਕਰਨੀ ਹੈ,
ਛੋਟ ਭਿੰਡਰ ਸਾਹਿਬ ਮੁੱਲ ਆਪਾਂ ਜਾਇਜ਼ ਪਾਉਂਦੇ, ਹੁਣ ਛੋਟ ਤੇ ਫਿਰ
ਜੈ ਦੀ ਝੋਟੀ ਦਾ ਕੀਤਾ ਭਾਜੀ
ਕਰਦੇ ਥੋੜੀ ਜੀ ਹੋਰ।
ਛੋਟ ਨਾਲ ਹੀ ਕਰਾ ਲਓ, ਜੇ ਕਰਾਉਣੀ ਤੇ ਨਾਲ ਹੀ।
ਇੱਕ ਹਜ਼ਾਰ ਰੁਪਈਆ ਭਾਜੀ ਕਰ ਦਾਂਗੇ, ਇਹ ਤੋਂ ਵੱਧ ਨਹੀਂ।
ਇੱਕ ਲੱਖ ਨੌ ਹਜ਼ਾਰ ਦੀ
ਹਾਂਜੀ, ਆਪ
ਨੌ ਹਜ਼ਾਰ ਦੀ ਇੱਕ
ਨਾ ਕਰਦੇ, ਮਾੜੀ ਜੀ ਕਰਦੇ ਯਾਰ।
ਕਸਾਈ ਤੇ ਪੰਜ ਸੌ ਰੁਪਈਆ ਹੋਰ ਕਰ ਦਾਂਗੇ ਭਾਜੀ।
ਨਹੀਂ,
ਇੱਕ ਅੱਠ ਦੀ ਜਾਣ ਦੇ, ਇੱਕ ਅੱਠ ਦੀ ਜਾਣ ਦੇ।
ਇੱਕ ਅੱਠ ਦੀ ਚਲੋ ਦੇ ਦਾਂਗੇ ਭਿੰਡਰ ਸਾਹਿਬ।
ਬਾਕੀ ਸੋਹਣੀ ਆ ਝੋਟੀ,
ਹਾਂਜੀ
ਭਾਜੀ ਝੋਟੀ ਪਰ ਦੇਣੀ ਨਹੀਂ ਇਹਨੇ,
ਸ਼ਕੀਨ ਆ, ਕਿੱਲੇ ਦੇ ਬੱਜੀ ਵੀ ਫੱਬੂਗੀ ਜੀ।
ਹਾਂਜੀ।
ਬਾਕੀ ਕੁਆਲਿਟੀ ਚੰਗੀ ਹੈ ਜੀ।
ਬਹੁਤ ਜ਼ਿਆਦੀ ਸਪੈਸ਼ਲ ਆ। ਹਾਂਜੀ,
ਤੇ ਤੀਜੇ ਨੰਬਰ ਵਾਲੀ ਬਾਰੇ ਇਹਦੇ ਦੱਸੀਏ ਜੀ।
ਇਹ ਤੇ ਵੀਰ ਜੀ ਭਲਵਾਨ ਆ, ਵੇਖ ਲੋ ਬਰਾਬਰ ਆਉਂਦੀ ਆ।
ਵੇਖ ਲਓ ਵੀ ਹੈ ਕਿੱਡੀ। ਚਾਰ ਦੰਦ ਆ ਭਾਜੀ,
ਵੱਡੇ ਕੱਦ ਦੀ ਮਾਲਕ ਹੈ ਜੀ।
ਹਾਂਜੀ,
ਅੱਛਾ, ਮੂੰਹ ਤੇ ਚਾਰ ਦੰਦ।
ਚਾਰ ਦੰਦ, ਤਾਰੀ ਸੂਈ ਆ ਜੇ।
ਚਾਰ ਦੰਦ ਤਾਜੀ ਸੂਈ ਵੀਰ ਜੀ।
ਕੱਟੀ ਦਸ ਗਿਆਰਾਂ ਕਿਲੋ ਬੋਲੀ ਆ ਜੇ।
ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਗਿਆਰਾਂ ਕਿਲੋ ਆ।
ਠੀਕ ਆ, ਇਹਨੂੰ ਖੋਲ ਲਓ, ਆ ਜਾਓ।
ਹਾਂਜੀ। ਖੋਲ।
ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਵੀਰ ਜੀ ਕੱਟਾ ਵਾ।
ਆਹ ਕੱਟਾ ਜਿਹੜਾ ਇਹਦਾ, ਆਹ ਵੇਖੋ ਕੱਟਾ ਆ ਜੀ।
ਹਾਂਜੀ।
ਆਹ ਕੱਟਾ ਕਿੰਨੇ ਕੁ ਦਿਨਾਂ ਦਾ ਹੋ ਗਿਆ ਜੀ ਇਹ?
ਇਹ
ਇਹ ਭਾਜੀ ਸੱਤ ਅੱਠ ਦਿਨਾਂ ਦੀ ਆ। ਵੇਖੋ ਵੀ ਕੱਦ ਕਿੱਡਾ ਝੋਟੀ ਦਾ।
ਕੱਦ ਪੂਰਾ ਵੱਡਾ ਵਾ ਜੀ। ਆਹ ਵੇਖੋ ਜੀ,
ਇਹ ਕੜੀ ਥਣਾ ਦਾ ਵਿਖਾ ਦਿਓ।
ਮੈਂ ਫੁੱਲ ਵੱਡੀ ਝੋਟੀ ਆ,
ਲੇਵਾ ਵੀ ਚੰਗਾ ਸੋਹਣਾ ਵਾ। ਇਹਨੂੰ ਪਰਾਂ ਤੋਰ ਦੇ ਵੀਰ।
ਚੋਣ ਚਾੜ ਬਹੁਤ ਜ਼ਿਆਦੀ ਪੋਲੀ ਆ ਭਾਜੀ।
ਆਹ ਵੇਖੋ ਜੀ, ਬਾਕੀ ਬੇਲ ਕਾਫੀ ਲੰਮੀ ਆ ਝੋਟੀ ਦੀ,
ਤੇ ਪਸਮਾ ਕੇ ਭਾਜੀ
ਵੱਡੀ ਝੋਟੀ ਆ ਭਾਜੀ।
ਥਣ ਵੀ ਚੰਗੇ ਆ।
ਥਣ ਉਂਗਲ ਉਂਗਲ ਤੋਂ ਵੀ ਲੰਮਾ ਕੱਢਦੀ ਆ।
ਠੀਕ ਹੈ ਜੀ, ਆ
ਹਾਂਜੀ,
ਜਵਾਬ ਤੇ ਭਾਜੀ ਪੋਲਾ ਤੇ ਅੱਲਾ ਕੇ ਭਿੰਡਰ ਸਾਹਿਬ ਵਿਖਾ ਦਿਓ ਇੱਕ ਵਾਰੀ, ਝੋਟੀ ਕਿਹੜਾ ਐ ਜੈਡ ਬਲੈਕ ਆ।
ਜਾਓ ਵੀਰ ਜੀ, ਆ ਜਾਓ।
ਇਹ ਹੁਸ਼ਿਆਰ ਤੋਂ ਆ, ਹੁਸ਼ਿਆਰ ਇਲਾਕੇ ਦੀ ਆ ਇਹ।
ਜੀ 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 ਠੀਕ ਹੈ ਜੀ।
ਹਾਂਜੀ,
ਆਹ ਵੇਖੋ ਜੀ, ਕਰੋ ਚੈੱਕ।
ਬਹੁਤ ਜ਼ਿਆਦੀ ਭਾਜੀ ਚੋਣ ਚਵਾ ਬਹੁਤ ਜ਼ਿਆਦਾ।
ਦੁੱਧ ਦਾ ਲਾਲਚ ਕਰਦੀ ਅਸੀਂ ਇਹਨੇ ਇਹਦੇ ਨਾਲ ਸਾਰੀ ਸਾਹਮਣੀ ਛਾਲ ਸੰਭ ਚੂਣਾ ਕਿਸੇ ਨੇ।
ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਭਿੰਡਰ ਸਾਹਿਬ ਐਡੀ ਝੋਟੀ ਨੂੰ ਚੌਦਾਂ ਕਿਲੋ ਕੀ ਜਾਂਦਾ।
ਦੁੱਧ ਭਾਜੀ
ਠੀਕ ਹੈ ਜੀ।
ਹਾਂਜੀ,
ਤੇ
ਇਹ ਕਰ ਲਾਗੇ ਤੋਂ ਕੈਮਰਾ ਵਾਲਾ ਵੀ ਬਹੁਤ ਜ਼ਿਆਦੀ ਸੀਲ ਠੰਡੀ ਯਾਰ।
ਆਹ ਵੇਖੋ।
ਆਹ ਵੇਖੋ ਜੀ, ਥਣ ਲੇਵਾ ਚੈੱਕ ਕਰ ਲਓ ਜੀ।
ਹਾਂਜੀ ਹਾਂਜੀ,
ਤੇ ਕਿੰਨਾ ਕਰਨਾ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਕਰਦੇ ਇੱਕ ਤੀਹ,
ਤੇ ਛੋੜ ਕਿੰਨੀ ਕਰਨੀ ਹੈ?
ਪੰਜ ਹਜ਼ਾਰ ਛੋਟ, ਇੱਕ ਪੰਜੀ,
ਦਸ ਵੀਰ
ਦੋ ਹਜ਼ਾਰ ਰੁਪਈਆ ਭਾਜੀ ਕਰਨਾ ਮਾਨਤਾਨ ਬਸ।
ਕਰਦੇ ਯਾਰ।
ਇੱਕ ਤੇਈ ਦੀ ਦੇ ਦਾਂਗੇ।
ਇੱਕ ਤੇਈ ਦੀ ਦੇਣੀ ਆ ਝੋਟੀ, ਬਹੁਤ ਜ਼ਿਆਦੀ ਵੱਡੀ ਆ ਭਾਜੀ, ਜਾਇਜ਼ ਕੀਮਤ ਆਪਣੀ ਵੀ
ਨਹੀਂ ਭਿੰਡਰ ਸਾਹਿਬ, ਜਾਇਜ਼ ਮੁੱਲ ਆ ਬਿਲਕੁਲ।
ਲਓ ਜੀ, ਇੱਕ ਤੇਈ ਦੀ
ਬਹੁਤ ਜ਼ਿਆਦਾ।
ਹਾਂਜੀ,
ਇੱਕ ਤੇਈ ਦੀ ਉਹ ਕਰ ਦਾਂਗੇ, ਤੁਹਾਡਾ ਮਾਣ ਕਰਦਾ।
ਹਜ਼ਾਰ ਹੋਰ ਕਰਦੇ ਯਾਰ। ਬਾਕੀ ਫੋਨ ਤੇ ਮੌਕੇ ਤੇ ਕਰ ਕਰਾ ਹੀ ਲੈਣਾ ਭੈਣ ਭਰਾਵਾਂ ਨੇ।
ਬਹੁਤ ਜ਼ਿਆਦੀ ਵੱਡੀ ਆ, ਐ ਜਹਾਜ਼ ਹੀ ਆ ਤੇ ਜਾਇਜ਼ ਹੀ ਕੀਮਤ ਆ।
ਉਹ ਤੇ ਕਰਾ ਲੈਣਾ, ਪਰ ਆਪਾਂ ਤੁਹਾਡੇ ਸਾਹਮਣੇ ਮਾਣ ਤਾਣ ਕਰਤਾ ਵਾ ਤੁਹਾਡੇ ਦੇ ਕਰਕੇ।
ਵੇਖੋ ਇੱਕ ਵਾਰ ਵੀ ਖੋਲ ਕੇ ਵਿਖਾ ਦਿਓ ਭੈਣ ਭਰਾਵਾਂ ਨੂੰ।
ਠੀਕ ਹੈ ਜੀ, ਠੀਕ ਹੈ, ਸਹੀ। ਤਾਂ ਆਹ ਝੋਟੀ ਹੋ ਗਈ ਸੇਲ,
ਇਹ ਵੀ ਜੀ ਝੋਟੀ ਸੇਲ ਹੋ ਗਈ ਆ, ਵੀਰ ਹੋਣਾ ਨੇ ਲੈ ਲਈ ਆ ਝੋਟੀ।
ਉਹ ਬੰਦਿਆਂ ਨਾਲ ਉਹਨੇ ਮੜੀ ਇਹਨਾਂ ਦੀ ਵਿਖਾ ਦਿਓ,
ਆਹ ਚਵਾਈ ਵੀ ਕਰਾਤੀ ਆ ਭਾਜੀ ਉਹਨਾਂ ਨੇ, ਖਰੀਦ ਲਈ ਹੈ।
ਹਾਂਜੀ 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 ਠੀਕ ਹੈ ਜੀ।
ਕਿੱਦਾਂ ਆ ਗਈ ਪਸੰਦ ਜੀ? ਓਕੇ ਆ, ਕਰ ਲਈ ਪਾਸ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਵਿਖਾਇਓ ਭਿੰਡਰ ਸਾਹਿਬ।
ਆਹ ਵੇਖੋ, ਇੱਕ ਵਾਰ ਫੇਰ ਵੇਖ ਲਓ, ਕੱਦ ਕਾਠ ਚੰਗਾ ਜੀ।
ਆ ਵੇਖ ਝੋਟੀ।
ਆਹ ਵੇਖੋ। ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਗੱਲਬਾਤ ਭਾਜੀ ਬਹੁਤ ਜ਼ਿਆਦਾ ਭੈਣ ਭਰਾ
ਗੱਲਬਾਤ ਭਿੰਡਰ ਸਾਹਿਬ ਇਹੋ ਹੀ ਬੇਨਤੀ ਆ ਵੀ ਜਿਹੜੇ ਵੀਰ ਤੇ ਦੂਰੋਂ ਆ, ਉਹਨਾਂ ਦੀ ਮਜਬੂਰੀ ਨਹੀਂ ਆ ਸਕਦੇ ਤੇ ਆਨਲਾਈਨ ਪਸ਼ੂ ਮੰਗਾ ਲੈਂਦੇ ਆ,
ਆਨਲਾਈਨ ਭਾਜੀ ਆਪਣੀ ਗਾਰੰਟੀ ਹੋਊਗੀ,
ਜੀ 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 ਜੀ
ਤੇ ਜਿਹੜੇ ਲਾਗੇ ਦੇ ਉਹਨਾਂ ਨੂੰ ਬੇਨਤੀ ਇਹੋ ਵੀ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਚੈੱਕ ਚੈੱਕ ਕਰਕੇ ਆਪਣੀ ਥਣਾ
ਜੀ ਜੀ ਬਿਲਕੁਲ ਬਿਲਕੁਲ
ਠੀਕ ਆ, ਆਪਣੀ ਤਸੱਲੀ ਭੂਰ ਛੱਟਾ ਚਵਾਈ ਕਰਕੇ ਆਪਣੀ ਲੈ ਕੇ ਜਾਓ, ਦੋ ਟਾਈਮ ਕਰੋ
ਦੀ ਗਾਰੰਟੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਚਵਾਈ, ਤਿੰਨ ਟਾਈਮ ਕਰੋ, ਆਪਣੀ ਤਸੱਲੀ ਕਰਕੇ ਖੜੋ।
ਬੰਦੇ ਨੂੰ ਮਿਲ ਜੇ ਆ ਕੇ ਲਾਗੋਂ ਬੰਨਿਓ, ਕੋਈ ਗੱਲ ਨਹੀਂ, ਪਤਾ ਲੱਗ
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਹਾਂਜੀ।
ਜਾਂਦਾ ਵਾ ਜੀ।
ਤੇ ਪਹਿਲੀ ਵੀਡੀਓ ਤੋਂ ਵੀ ਬੜਾ ਪਿਆਰ ਮਿਲਿਆ ਵਾ, ਭੈਣ ਭਰਾ ਚਲੋ ਪੁੱਛਦੇ ਰਹਿੰਦੇ ਆ।
ਜੀ ਜੀ ਜੀ
ਖਾਸ ਕਰਕੇ ਨਾ ਜਿਹੜੀ ਝੋਟੀ ਆਪਾਂ ਪਹਿਲੇ ਨੰਬਰ ਤੇ ਪਾਈ ਸੀ, ਉਹਦੀ ਜ਼ਿਆਦਾ ਡਿਮਾਂਡ ਆਉਂਦੀ ਸੀ, ਤੇ ਉਹਦੇ ਨਾਲੋਂ ਹੀ ਚੰਗੀ ਝੋਟੀ ਆ ਇਹ ਹੁਣ।
ਠੀਕ ਠੀਕ ਠੀਕ। ਆਹ ਵੇਖੋ ਜੀ, ਸਾਰੀਆਂ ਚੰਗੀਆਂ ਵਾ।
ਹਾਂਜੀ,
ਤੇ ਬਾਕੀ ਲਾ ਲਿਓ ਵੀਰਾਂ ਨੂੰ ਫੋਨ।
ਹਾਂਜੀ ਹਾਂਜੀ। ਬਾਕੀ ਭੈਣ ਭਰਾ ਇੱਕ ਵਾਰੀ ਤਸੱਲੀ ਨਾਲ ਵੀਡੀਓ ਵੇਖ ਲਿਆ ਕਰਨ, ਫਿਰ ਕਈ ਭੈਣ ਭਰਾ ਆਂਦੇ ਵੀ ਸਾਨੂੰ ਦੁਬਾਰਾ ਵੀਡੀਓ ਪਾਓ। ਇੱਕ ਵਾਰੀ ਐ ਇਹ ਤੁਹਾਡੇ ਤੋਂ ਚੰਗੀ ਅਸੀਂ ਵੀਡੀਓ ਨਹੀਂ ਬਣਾ ਸਕਦੇ।
ਠੀਕ ਹੈ ਭਾਜੀ, ਗੱਲ ਉਹ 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 ਨਹੀਂ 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 ਉਹ ਸੱਚੇ ਆਪਣੀ ਜਗ੍ਹਾ ਤੇ।
ਹਾਂਜੀ
ਕਈਆਂ ਕਈ ਜਗ੍ਹਾ ਤੇ ਚੈਨਲਾਂ ਵਾਲਿਆਂ ਦਾ ਵੀ ਕਸੂਰ ਹੋ ਜਾਂਦਾ, ਕਈ ਵਾਰਾਂ ਝੂਮ ਕਰਦੇ, ਬੰਦਾ ਪਛਾਣਦੇ ਵੀ ਬੰਦਾ ਉਹੀ ਹੈ ਜਿਹੜਾ ਵੀਡੀਓ ਤੇ ਆਇਆ ਵਾ ਕਿ ਹੋ ਰਿਹਾ ਕੋਈ,
ਨਹੀਂ ਉਹ ਤੇ ਭਿੰਡਰ ਸਾਹਿਬ ਆਪਾਂ ਉਦੋਂ ਕਹਿੰਦੇ ਆ ਵੀ ਵੀਰ ਜੀ ਅਸੀਂ ਇਹੋ ਕਹਿੰਦੇ ਜਿੰਨੇ
ਹਾਂਜੀ।
ਇਸ ਕਰਕੇ ਵੀਡੀਓ ਮੰਗਾਉਂਦੇ ਆ।
ਸਾਈ ਪਾਉਣੀ ਆ ਨਾ, ਜਿੰਨੇ ਸਾਈ ਪਾਉਣੀ ਆ ਆਪਣੀ ਪਹਿਲਾਂ ਵੀਡੀਓ ਕਾਲ ਤੇ ਚੈੱਕ ਕਰ ਲੈਣ ਵੀ ਬੰਦਾ ਉਹੋ ਹੀ ਆ।
ਜੀ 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 ਜੀ
ਬਾਕੀ ਇਹ ਵੇਖਣ ਵੀ Bhinder dairy farm ਦਾ ਅਸੀਂ ਨਾਲ ਇਹਨੇ ਤੇ Bhinder dairy farm ਤੇ ਹੀ ਆ ਵੀਡੀਓ ਇਹ।
ਬਿਲਕੁਲ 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 ਬਿਲਕੁਲ।
ਹਾਂਜੀ, ਤੇ ਬਾਕੀ ਵੀਰ ਜੀ ਬਿਲਕੁਲ ਬਿਲਕੁਲ
ਕਈ ਵਾਰਾਂ ਗਲਤ ਕੰਮ ਵੀ ਹੋ ਜਾਂਦਾ, ਇਸ ਕਰਕੇ ਭੈਣ ਭਰਾ ਮੰਗਾਉਂਦੇ,
ਬਾਕੀ ਮਾਲ ਭਾਜੀ
ਫਰਾਡ ਕੰਮ ਅੱਜ ਕੱਲ ਬਹੁਤ
ਡਰੇ ਮੰਗਾਉਂਦੇ ਆ
ਐ ਸੁਥਰਾ ਆਪਣਾ, ਵੇਖੋ ਵੀ ਝੋਟੀ ਇੱਕ
ਚੱਲਣ ਡਿਆ ਵੀਰ ਜੀ।
ਜੀ।
ਬਾਹਲੀ ਜ਼ਿਆਦੀ ਸਪੈਸ਼ਲ ਆ।
ਠੀਕ ਆ ਜੀ, ਬਾਕੀ ਲਾ ਲਿਓ ਵੀਰਾਂ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ।
ਹਾਂਜੀ।
ਬਹੁਤ ਹੀ ਸੋਹਣੀਆਂ ਚੰਗੀ ਕੁਆਲਿਟੀ ਦੀਆਂ ਝੋਟੀਆਂ, ਆ ਕੇ ਦੋ ਟਾਈਮ ਆਪਣੀ ਚਵਾਈ ਕਰਕੇ ਫੇਰ ਲੈ ਕੇ ਜਾਇਓ ਜੀ। ਧੰਨਵਾਦ।